ਪੰਜਾਬ ਦੇ ਸ਼ਹਿਰ ਅੰਮ੍ਰਿਤਸਰ ਵਿੱਚ ਅੱਜ ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਅਧੀਨ ਲੜਕੀਆਂ ਦਾ ਡਰਾਈਵਿੰਗ ਲਾਇਸੈਂਸ ਬਣਾਉਣ ਲਈ ਕਾਰ ਡਰਾਈਵਿੰਗ ਦੀ ਮੁਫਤ ਸਿਖਲਾਈ ਦਿੱਤੀ ਜਾ ਰਹੀ ਹੈ, ਜਿਸ ਵਿੱਚ ਚਾਰ ਸਕੂਲਾਂ ਤੋਂ ਲਗਭਗ 100 ਦੇ ਕਰੀਬ ਵਿਦਿਆਰਥੀ ਡਰਾਈਵਿੰਗ ਸਿਖਲਾਈ ਲੈਣ ਲਈ ਪਹੁੰਚੇ। ਉੱਥੇ ਹੀ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਸ਼੍ਰੀ ਘਣਸ਼ਾਮ ਥੋਰੀ ਜੀ ਨੇ ਲੜਕੀਆਂ ਨੂੰ ਪ੍ਰੇਰਿਤ ਕਰਦਿਆਂ ਕਿਹਾ ਕਿ ਹਰ ਲੜਕੀ ਲਈ ਡਰਾਈਵਿੰਗ ਸਿਖਲਾਈ ਜ਼ਰੂਰੀ ਹੈ, ਇਸ ਲਈ ਉਹ ਰੋਜ਼ਾਨਾ ਡਰਾਈਵਿੰਗ ਕਲਾਸਾਂ ਲਗਾਉਣ ਅਤੇ ਇਸ ਤਰ੍ਹਾਂ ਦੇ ਸਕਿੱਲ ਵਿਕਸਿਤ ਕਰਨ, ਤਾਂ ਜੋ ਭਵਿੱਖ ਵਿੱਚ ਵੀ ਇਹਨਾਂ ਤੋਂ ਲਾਭ ਲਿਆ ਜਾ ਸਕੇ। ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਤੋਂ ਮਨਜੀਤ ਸਿੰਘ ਦੀ ਰਿਪੋਰਟ।
ਸਾਡੇ ਕੋਲ ਚਾਰ ਸਕੂਲਾਂ ਦੇ 100, 100 ਦੇ ਕਰੀਬ ਬੱਚੇ ਆਏ ਹੋਏ ਨੇ। ਅੱਜ 10 ਵੈਨਾਂ ਪਹੁੰਚ ਚੁੱਕੀਆਂ ਨੇ। 10 ਬੱਚਿਆਂ ਦਾ ਜਿਹੜਾ ਡਰਾਈਵਿੰਗ ਕਲਾਸਿਸ ਆ ਸ਼ੁਰੂ ਕੀਤੀ ਜਾਏਗੀ। ਇਹਦੇ ਵਿੱਚ ਸਾਡੇ ਆਰਟੀਏ ਸਾਹਿਬ, ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬ, ਡੀਪੀਓ ਮੈਮ ਔਰ ਸਾਰੇ ਜਿਹੜੇ ਅਧਿਕਾਰੀ ਆ ਸੀਡੀਪੀਓ ਤੇ ਸਾਡੇ ਡਿਪਟੀ ਡਾਇਰੈਕਟਰ ਮੈਡਮ ਸਾਰੇ ਇੱਥੇ ਮੌਜੂਦ ਨੇ। ਹੁਣ ਮੈਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਕਹਾਂਗਾ ਕਿ ਉਹ ਬੱਚਿਆਂ ਨੂੰ ਰੂਬਰੂ ਹੋਣ। ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਘਨਸ਼ਾਮ ਥੋਰੀ ਜੀ।
ਸੋ ਸਮੂਹ ਆਫੀਸਰ ਸਾਹਿਬਾਨ, ਇਨਕਲੂਡਿੰਗ ਆਰਟੀਏ, ਡੀਪੀਓ ਤੇ ਹੋਰ ਜਿਹੜੇ ਆਫੀਸਰਸ ਇਹਦੇ ਨਾਲ ਰਿਲੇਟਡ ਨੇ, ਪਿਆਰੇ ਬੱਚੋ, ਸੋ ਅਸੀਂ ਕੁਝ 2-3 ਹਫ਼ਤੇ ਪਹਿਲਾਂ ਹੀ ਡੀਪੀਓ ਮੈਡਮ ਨਾਲ ਅਸੀਂ ਬੈਠੇ। ਇਹਨਾਂ ਨੇ ਦੱਸਿਆ ਵੀ ਸਾਡੇ ਕੋਲ ਕੁਝ ਫੰਡਸ ਆਏ ਹੋਏ ਨੇ ਰਿਗਾਰਡਿੰਗ ਬੇਟੀ ਬਚਾਓ ਬੇਟੀ ਪੜ੍ਹਾਓ ਪ੍ਰੋਗਰਾਮ। ਸੋ ਕੁਇਕਲੀ ਅਸੀਂ ਇਹ ਪਲਾਨ ਕੀਤਾ ਹੈ, ਮਲਟੀਪਲ ਪ੍ਰੋਗਰਾਮਸ ਅੰਡਰ ਬੇਟੀ ਬਚਾਓ ਬੇਟੀ ਪੜ੍ਹਾਓ। ਇੱਕ ਅਸੀਂ ਸੈਲਫ ਡਿਫੈਂਸ ਕਲਾਸਿਸ ਦਾ ਹੀ ਲਾਸਟ ਵੀਕ ਇਨੌਗਰੇਸ਼ਨ ਕੀਤਾ। This is the second program ਜਿੱਥੇ ਅਸੀਂ ਲਾਂਚ ਕਰ ਰਹੇ ਹਾਂ। ਇੱਕ ਦੋ ਪ੍ਰੋਗਰਾਮ ਹੋਰ ਅਸੀਂ ਲਿਖੇ ਹੋਏ ਨੇ ਇਹਦੇ ਵਿੱਚ, ਜਿਹੜੇ ਜਨਵਰੀ ਦੇ ਮਹੀਨੇ ਦੇ ਵਿੱਚ ਅਸੀਂ ਕਰਾਂਗੇ। ਸੋ I am happy ਕਿ ਇੱਕ ਤਾਂ ਡੀਪੀਓ ਮੈਡਮ ਤੇ ਹੋਰ ਜਿਹੜੇ ਇਹਨਾਂ ਦੇ ਨਾਲ ਅਸੀਂ ਨੋਡਲ ਆਫੀਸਰਸ ਲਗਾਏ ਨੇ, ਬੜੇ ਸ਼ਾਰਟ ਨੋਟਿਸ ਦੇ ਉੱਤੇ ਇਹਨਾਂ ਨੇ ਇਹ ਪ੍ਰੋਗਰਾਮ ਨੂੰ ਜਿਹੜਾ ਹੈ ਅਮਲੀ ਜਾਮਾ ਪਹਿਨਾਇਆ। ਸੋ ਸਪੈਸ਼ਲੀ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਅਸੀਂ ਚਾਹ ਰਹੇ ਸੀਗੇ ਵੀ ਮਤਲਬ ਜਿਹੜੇ ਸਕਿੱਲ ਸੈੱਟ ਨੇ, ਇਹ ਜ਼ਰੂਰ ਸਿੱਖਣਾ ਚਾਹੀਦਾ। ਸਾਰੇ ਬੇਟੀਆਂ ਨੂੰ ਸਾਡੀ ਗੱਡੀ ਜ਼ਰੂਰ ਚਲਾਣੀ ਆਉਣੀ ਚਾਹੀਦੀ ਹੈ। So that is how we have planned this, and I hope ਤੁਸੀਂ ਸਾਰੇ ਬੱਚੇ ਇਹਦਾ ਸਿੰਸੀਅਰਲੀ ਸਾਰੀ ਕਲਾਸਿਸ ਬਿਨਾਂ ਸਕਿਪ ਕਰੇ ਇਸ ਤੋਂ ਸਿੱਖੋ, and I think it is a lifelong skill set. So ਇਹਦਾ ਤੁਸੀਂ ਯੂਜ਼ ਕਰੋ। ਮੈਂ ਬਾਹਲਾ ਤਾਂ ਇੱਥੇ ਸਪੀਚ ਦੇ ਵਿੱਚ ਨਹੀਂ ਜਾਣਾ ਚਾਹੁੰਦਾ ਮੈਂ। So these are my short this thing to ਇਸ ਓਪਰਚੁਨਿਟੀ ਨੂੰ ਜ਼ਰੂਰ ਯੂਜ਼ ਕਰਨਾ, and I hope by end of day ਤੁਸੀਂ ਇੱਕ ਕੈਪੇਬਲ ਆਪਣੇ ਇਸ ਸਕਿੱਲ ਨੂੰ ਐਡ ਜ਼ਰੂਰ ਕਰੋ।